ਹੋਰ ਪੰਜਾਬੀਓ, ਕਿਵੇਂ ਹੋ? ਅੱਛਾ, ਕੋਈ ਆਪਣੀ ਸੁੱਖ ਪੂਰੀ ਹੋਣ ਤੇ ਗੁਰੂ ਘਰ ਜਾ ਕੇ ਪਾਠ ਕਰਾਉਂਦਾ, ਇਹ ਤਾਂ ਸੁਣਿਆ ਸੀ। ਕੋਈ ਆਪਣੀ ਸੁੱਖ ਪੂਰੀ ਹੋਣ ਤੇ ਮਾਤਾ ਦੇ ਦਰਬਾਰ ਜਾ ਕੇ ਹਾਜ਼ਰੀ ਲਵਾਉਂਦਾ, ਇਹ ਵੀ ਸੁਣਿਆ ਸੀ। ਕੋਈ ਆਪਣੀ ਸੁੱਖ ਪੂਰੀ ਹੋਣ ਤੇ ਬਾਬਾ ਜੀ ਦੀ ਚੌਂਕੀ ਲਵਾਉਂਦਾ, ਇਹ ਵੀ ਸੁਣਿਆ ਸੀ। ਪਰ ਕੋਈ ਆਪਣੀ ਸੁੱਖ ਪੂਰੀ ਹੋਣ ਤੇ ਨਕਲਾਂ ਕਰਾਉਂਦਾ, ਇਹ ਪਹਿਲੀ ਵਾਰ ਸੁਣਿਆ। ਜਿਹੋ ਜਿਹੀਆਂ ਨਕਲਾਂ ਅੱਜ ਸਾਡੇ ਸਮਾਜ ਵਿੱਚ ਹੋ ਰਹੀਆਂ ਨੇ, ਇਹਦੇ ਨਾਲ ਕਿਸੇ ਵੀ ਰੱਬ ਦਾ ਕੋਈ ਸਬੰਧ ਨਹੀਂ ਹੈਗਾ। ਨਾ ਹੀ ਦੁਨੀਆ ਤੇ ਕੋਈ ਇਹੋ ਜਿਹੇ ਪੀਰ ਫਕੀਰ ਆਏ ਆ ਜੋ ਨਕਲਾਂ ਕਰਾਉਣ ਦੀ ਪ੍ਰੇਰਣਾ ਦਿੰਦੇ ਹੋਣ। ਨਕਲਾਂ ਸਿਰਫ ਐਂਟਰਟੇਨਮੈਂਟ ਦਾ ਸਾਧਨ ਆ, ਨਾ ਕਿ ਰੱਬ ਨੂੰ ਪਾਉਣ ਦਾ ਜਰੀਆ। ਨਕਲਾਂ ਦੇ ਨਾਲ ਰੱਬ ਨੂੰ ਨਹੀਂ ਪਾਇਆ ਜਾ ਸਕਦਾ, ਪਰ ਐਂਟਰਟੇਨਮੈਂਟ ਦੇ ਸਾਡੇ ਕੋਲ ਹੋਰ ਵੀ ਬਹੁਤ ਸਾਧਨ ਹਨ। ਇਹੋ ਜਿਹੇ ਐਂਟਰਟੇਨਮੈਂਟ ਨੂੰ ਕੀ ਕਰਨਾ ਜਿਹਦੇ ਕਰਕੇ ਸਾਨੂੰ ਆਪਣਾ ਸੱਭਿਆਚਾਰ ਹੀ ਦਾਅ ਤੇ ਲਾਉਣਾ ਪਵੇ, ਸਾਨੂੰ ਆਪਣੀ ਭਾਸ਼ਾ ਪੰਜਾਬੀ ਮਾਂ ਬੋਲੀ ਹੀ ਦਾਅ ਤੇ ਲਾਉਣੀ ਪਵੇ। ਨਕਲਾਂ ਨੌਜਵਾਨੀ ਪੀੜ੍ਹੀ ਤੇ ਇਸ ਕਦਰ ਹਾਵੀ ਨੇ ਕਿ ਪੰਜਾਬ ਵਿੱਚ ਕਿਤੇ ਵੀ ਪ੍ਰੋਗਰਾਮ ਹੋਵੇ, ਇਹ ਸਭ ਤੋਂ ਪਹਿਲਾਂ ਪਹੁੰਚਦੇ ਨੇ ਤੇ ਅਖੀਰ 'ਚ ਆਉਂਦੇ ਨੇ। ਔਰ ਫਿਰ ਦੇ ਬੇਲਾਂ ਤੇ ਬੇਲਾਂ, ਉਹ ਵਿਚਾਰੇ ਨਾ ਬੋਲਦੇ ਥੱਕ ਜਾਂਦੇ ਆ, ਪਰ ਇਹ ਬੇਲਾਂ ਕਰਾਉਂਦੇ ਨਹੀਂ ਥੱਕਦੇ। ਪਰ ਇੱਥੇ ਤਾਂ ਨਕਲਾਂ ਕਰਨ ਵਾਲੇ ਵੀ ਤਾੜੀਆਂ ਮਾਰੀ ਜਾਂਦੇ, ਨਕਲਾਂ ਦੇਖਣ ਵਾਲੇ ਵੀ ਤਾੜੀਆਂ ਮਾਰੀ ਜਾਂਦੇ। ਅੱਜ ਤੋਂ ਕੁਝ ਸਮਾਂ ਪਹਿਲਾਂ ਚਾਰ ਪੰਜ ਸਾਲ ਬਾਅਦ ਸਾਲ ਕਰਾਇਆ ਜਾਂਦਾ ਸੀ, ਜਿਸ ਵਿੱਚ ਸਾਫ਼ ਸੁਥਰੀਆਂ ਨਕਲਾਂ ਦਿਖਾਈਆਂ ਜਾਂਦੀਆਂ ਸਨ। ਉਹ ਕਾਫੀ ਹੱਦ ਤੱਕ ਜਾਇਜ਼ ਸੀ। ਪਰ ਅੱਜ ਕੱਲ ਆਏ ਦਿਨ ਪਿੰਡ-ਪਿੰਡ ਇਹਨਾਂ ਦਾ ਰਿਵਾਜ ਬਣਦਾ ਜਾ ਰਿਹਾ ਹੈ। ਹੁਣ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਦੁਨੀਆ ਦੀ ਕਿਹੜੀ ਅਨੋਖੀ ਚੀਜ਼ ਲੱਭ ਗਈ ਕਿ ਇਹ ਨਕਲਾਂ ਕਰਾਉਣ ਨੂੰ ਇੰਨੀ ਅਹਿਮੀਅਤ ਦਿੰਦੇ ਆ। ਬਾਕੀ ਪੰਜਾਬ ਤਾਂ ਪਹਿਲਾਂ ਹੀ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਤਾਂ ਜਰਰੇ ਜਰਰੇ ਵਿੱਚ ਪਰਮਾਤਮਾ ਦਾ ਵਾਸ ਹੈ। ਤੁਸੀਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ ਕਿ ਨਕਲਾਂ ਵਿੱਚ ਕਿੱਦਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਇੱਕ ਗੱਲ ਦੇ ਦੋ ਦੋ ਅਰਥ ਨਿਕਲਦੇ ਹਨ ਔਰ ਪੰਜਾਬੀ ਇਹ ਫਾਰਮੂਲੇ ਨੂੰ ਚੰਗੀ ਤਰ੍ਹਾਂ ਕਲਿੱਕ ਕਰਦੇ ਹਨ। ਸਾਹਮਣੇ ਬੈਠੀਆਂ ਬੀਬੀਆਂ ਭੈਣਾਂ ਕੋਲ ਸ਼ਰਮ ਨਾਲ ਪਾਣੀ ਪਾਣੀ ਹੋਣ ਤੋਂ ਇਲਾਵਾ ਹੋਰ ਕੋਈ ਵੀ ਦੂਜਾ ਰਸਤਾ ਨਹੀਂ ਹੁੰਦਾ। ਔਰ ਉਹ ਬੀਬੀਆਂ ਭੈਣਾਂ ਕਿਤੇ ਉੱਪਰੋਂ ਨਹੀਂ ਆਉਂਦੀਆਂ, ਸਾਡੇ ਹੀ ਆਂਢ ਗੁਆਂਢ ਚੋਂ ਹੁੰਦੀਆਂ, ਸਾਡੀਆਂ ਹੀ ਮਾਵਾਂ ਭੈਣਾਂ ਹੁੰਦੀਆਂ। ਇਹ ਆ ਸਾਡਾ ਸੱਭਿਆਚਾਰ, ਇਹ ਆ ਪੰਜਾਬੀਆਂ ਦੀ ਅਣਖ।
ਸੋ ਬੇਨਤੀ ਆ, ਆਪੋ ਆਪਣੇ ਗੁਰੂ ਤੇ ਭਰੋਸਾ ਰੱਖੋ, ਉਹ ਆਪੇ ਸਾਨੂੰ ਮੁਸ਼ਕਲਾਂ ਚੋਂ ਕੱਢਣਗੇ, ਉਹ ਆਪੇ ਸਾਡਾ ਬੇੜਾ ਬੰਨੇ ਲਾਉਣਗੇ। ਜਿਨ੍ਹਾਂ ਬਾਰੇ ਸਾਨੂੰ ਊੜਾ ਆੜਾ ਵੀ ਨਹੀਂ ਪਤਾ ਕਿ ਕੀ ਇਤਿਹਾਸ ਆ ਉਹਨਾਂ ਦਾ, ਆਪਾਂ ਉਹਨਾਂ ਕੋਲੋਂ ਖੁਸ਼ੀਆਂ ਭਾਲਦੇ ਹਾਂ। ਮਾਫ ਕਰਨਾ, ਦੋ ਦੋ ਬੇੜੀਆਂ 'ਚ ਪੈਰ ਰੱਖਣ ਵਾਲੇ ਦਾ ਤਾਂ ਬਚਾਅ ਹੋ ਸਕਦਾ, ਪਰ ਤੁਸੀਂ ਤਾਂ ਦਸ ਦਸ ਬੇੜੀਆਂ 'ਚ ਪੈਰ ਖਿਲਾਰੀ ਫਿਰਦੇ ਹੋ। ਤੁਸੀਂ ਮੈਨੂੰ ਕੋਈ ਇੱਕ ਇਹੋ ਜਿਹਾ ਇਨਸਾਨ ਦੱਸੋ ਜਿਸ ਦੇ ਜੀਵਨ ਵਿੱਚ ਨਕਲਾਂ ਕਰਕੇ ਤਬਦੀਲੀ ਆਈ ਹੋਵੇ। ਹਾਂ, ਜੇ ਤੁਸੀਂ ਆਪਣੇ ਗੁਰੂ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦੇ ਹੋ ਤਾਂ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਤਾਂ ਭਲਾ ਕਰੋਗੇ ਹੀ, ਸਗੋਂ ਪੂਰੇ ਸਮਾਜ ਨੂੰ ਵੀ ਇੱਕ ਚੰਗੀ ਦਿਸ਼ਾ ਵੱਲ ਮੋੜ ਸਕਦੇ ਹੋ। ਇਹ ਮੇਰਾ ਮੰਨਣਾ ਹੀ ਨਹੀਂ, ਮੇਰਾ ਦਾਅਵਾ ਵੀ ਹੈ। ਮੈਂ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਕਿ ਨਕਲਾਂ ਦੇ ਆਦੀ ਨੌਜਵਾਨ ਸਮਾਜ ਦਾ ਕੀ, ਆਪਣੇ ਪਰਿਵਾਰ ਨਾਲੋਂ ਵੀ ਟੁੱਟ ਜਾਂਦੇ ਹਨ। ਜਦੋਂ ਕੋਈ ਆਪਣਾ ਆਪਣਿਆਂ ਨਾਲੋਂ ਟੁੱਟਦਾ ਤਾਂ ਇਸ ਦੀ ਤਕਲੀਫ ਬੜੀ ਡਾਢੀ ਹੁੰਦੀ ਹੈ। ਮੇਰਾ ਇਹ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਆ ਕਿ ਮੇਰਾ ਪੰਜਾਬ ਖੁਸ਼ਹਾਲ ਰਹੇ। ਜੇ ਮੇਰੀ ਇਸ ਵੀਡੀਓ ਨਾਲ ਦੋ ਚਾਰ ਜਣੇ ਵੀ ਬਦਲਦੇ ਆ ਤਾਂ ਮੈਂ ਆਪਣੇ ਆਪ ਨੂੰ ਕਾਮਯਾਬ ਸਮਝੂੰਗਾ। ਬਾਕੀ ਸਿਸਟਮ ਤਾਂ ਇਹੀ ਚਾਹੁੰਦਾ ਕਿ ਪੰਜਾਬੀ ਨਕਲਾਂ ਅਤੇ ਡਰਾਮਿਆਂ ਵਿੱਚ ਹੀ ਉਲਝੇ ਰਹਿਣ, ਇਹ ਸਵਾਲ ਨਾ ਕਰਨ, ਕਿਉਂਕਿ ਸਵਾਲ ਉਹੀ ਕਰਨਗੇ ਜੋ ਨਕਲਾਂ ਨਾਲ ਨਹੀਂ, ਅਕਲਾਂ ਨਾਲ ਜ਼ਿੰਦਗੀ ਜਿਉਂਦੇ ਹੋਣ। ਧੰਨਵਾਦ ਜੀ।